ਲੋ ਬਾਈ ਜੀ, ਆ ਸੁੱਖੇ ਨੇ ਬਣਾ ਲਿਆ ਟਰੈਕਟਰ ਵਧੀਆ, ਤੇ ਆਹ ਲਿਖਾ ਦਾ Godzilla ਪੰਤਾਲੀ। ਇਧਰ ਬੰਪਰ ਤੇ ਟੇਪ ਟੂਬ ਲਵਾ ਲਈ ਬਾਈ, ਆਹ ਟਾਇਰ ਪਵਾ ਲਿਆਂਦੇ ਤੇ ਰੈਮ ਵੀ ਨਵੇਂ ਪਵਾਤੇ ਬਾਈ। ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਆ ਆ ਗਿਆ ਬਾਈ ਸੁੱਖਾ ਇੱਧਰ ਡਰੰਮੀ ਰੱਖਣ। ਉਹ ਜਾਂਦਾ ਬਾਈ ਸੁੱਖਾ ਡਰੰਮੀ ਰੱਖਣ, ਡਰੰਮੀ ਲੈ ਕੇ ਗਿਆ ਸੀਗਾ ਕੱਲ ਇਹ। ਇੱਧਰ ਬੈਠੀ ਆ ਮੰਮੀ ਤੇ ਹਰਜਾਪ, ਤੇ ਇੱਧਰ ਸ਼ੈਬੀ ਫਿਰਦੀ ਆ ਵੇ, ਇਹ ਆਪਦੀ ਮਸਤ ਹੋ ਕੇ ਰਹਿੰਦੀ ਆ ਬਾਈ। ਹੁਣ ਬਾਈ ਆਪਾਂ ਪਹਿਲਾਂ ਚਾਹ ਚੂ ਪੀ ਕੇ ਤੇ ਦੂਜਾ ਉੱਧਰ ਜਾਣਾ ਹਰਿੰਦਰ ਦੇ ਪੱਠਿਆਂ 'ਚ, ਕਹਿੰਦਾ ਪਾਣੀ ਪੈਂਦਾ। ਹਰਿੰਦਰ ਕਹਿੰਦਾ ਉੱਧਰ ਵੇਖ ਕੇ ਆਉਣਾ ਵੀ ਕਿੱਥੇ ਪਾਣੀ ਪੈਂਦਾ ਗਾ, ਤੇ ਉੱਥੇ ਮਿੱਟੀ ਮੁੱਟੀ ਲਾ ਦਾਂਗੇ ਕਿਸੇ ਵੱਟ ਤੇ ਬਾਈ। ਤੇ ਵੈਸੇ ਉਹਦਾ ਅੱਜ ਦਿਹਾੜੀ ਦਾ ਵੀ ਲਾਇਆ ਵਾ, ਉਹਨੂੰ ਮੈਂ ਕਹੂੰਗਾ ਵੀ ਨਾਲ ਨਾਲ ਮਿੱਟੀ ਪਵਾ ਦੇ ਅੱਜ ਵੱਟ ਦੇ ਨਾਲ, ਫਿਰ ਆਪੇ ਉਹ ਹੁਣ ਹਟ ਜੂਗਾ, ਲੀ ਲੀਕ ਜਾਂ ਹੁਣ ਹਟ ਜਾਣਗੀਆਂ। ਵੈਸੇ ਤਾਂ ਥੋੜ੍ਹੇ ਥੋੜ੍ਹੀਆਂ ਪੈਂਦੀਆਂ ਹੁੰਦੀਆਂ ਖੁੱਡਾਂ ਜਿਹੀਆਂ ਬਈ, ਛੋਟੀਆਂ ਛੋਟੀਆਂ ਜਿਹੀਆਂ, ਤੇ ਤਾਂ ਕਰਕੇ ਪਾਣੀ ਸਿੰਮਣ ਲੱਗ ਜਾਂਦਾ ਗਾ। ਚੱਲ ਦੇਖਦੇ ਆਂ ਬਈ ਜਾ ਕੇ ਉੱਥੇ।
ਲੜੀਆਂ ਲਵਾਈ ਜਾਂਦੇ ਆ ਸਾਰਾ ਖੇਤ।
ਉਹੀ ਤਾਂ ਗੱਲ ਆ। ਅੱਜ ਮੈਂ ਮੰਮੀ ਨੂੰ ਕਿਹਾ ਕਿ ਮੰਮੀ ਟਰੈਕਟਰ ਆ ਗਿਆ, ਜਾ ਕੇ ਮਿਲ ਲਾ। ਹੈ ਕਹਿੰਦੀ ਆ ਯਾਰ ਉਹ ਫੋਨ ਨਹੀਂ ਮੈਂ ਕਿਹਾ ਉਹ ਤਾਂ ਬੜਾ ਉੱਧਰ ਦੀ ਸੀਗੀ।
ਨਹੀਂ ਉਹ ਸੁੱਖੇ ਦੂਜਾ ਹੁਣ ਕੀ ਕੀ ਰਹਿ ਗਿਆ ਉਹਦਾ ਟਰੈਕਟਰ ਦਾ?
ਕੱਲੇ ਟਾਇਰ ਰਹਿ ਗਏ।
ਹੁਣ ਟਾਇਰ ਰਹਿ ਗਏ ਲਵਾਉਣ, ਊਂ ਸਾਰਾ ਹੋ ਗਿਆ ਕੰਮ ਓਕੇ ਹੈ।
ਪੂਰਾ।
ਤੇ ਉਹ ਜਿਹੜੀ ਉਹ ਲਾਈਟ ਜੀ ਤਾਰੇ ਜੀ ਵਾਲੀ ਉਹ ਹੈਗੀ ਆ ਥੱਲੇ ਲੱਗੀ ਵੀ ਹੁਣ, ਉਹ ਵੀ ਵੇਖ ਕੇ ਆਉਣੀ ਆ ਅੱਜ। ਅੱਜ ਵਿਖਾਉਂਦੇ ਆ ਤੇਰਾ ਟਰੈਕਟਰ ਬਈ, ਵੇਖਦੇ ਆਪਾਂ ਵਲੌਗ 'ਚ।
ਨਹੀਂ, ਅੱਜ ਫੇਰ ਜਾ ਵੜਨਾ।
ਕਿੰਨੇ ਕੁ ਵਜੇ ਜਾਣਾ?
ਅੱਜ ਜਾ ਵੜਨਾ ਬਾਰਾਂ ਕੁ ਵਜੇ।
ਬਾਰਾਂ ਵਜੇ ਜਾਣਾ?
ਨੌ ਵਜੇ ਛੱਡਿਆ, ਨੌ ਦਸ ਵਜੇ ਛੱਡਿਆ।
ਨੌ ਕੁ ਵਜੇ, ਦਸ ਵਜੇ ਜਾਣਾ, ਉਦੋਂ ਪਹਿਲਾਂ ਪਹਿਲਾਂ ਆਪਾਂ ਬਣਾ ਕੇ ਲਿਆਉਂਦੇ ਹਾਂ ਵਲੌਗ।
ਉਦੋਂ ਬਾਅਦ ਹੱਥ ਨਹੀਂ ਆਊਗਾ।
ਹੈਂ?
ਹੱਥ ਨਹੀਂ ਆਊਗਾ।
ਅੱਠ ਅੱਠ ਨੇ ਆ ਜਾਊਗਾ ਫਿਰ। ਚੱਲ ਵੇਖਣਾ ਜੇ ਹੁਣ ਟਾਈਮ ਲੱਗਦਾ ਹੁਣ ਜਾ ਕੇ ਬਣਾ ਲਿਆਵਾਂਗੇ, ਨਹੀਂ ਸ਼ਾਮ ਨੂੰ ਜਾ ਕੇ ਬਣਾ ਲਿਆਵਾਂਗੇ। ਤੇ ਵੇਖਦੇ ਆ ਯਾਰ, ਮੈਂ ਵੀ ਲਾਉਣੀ ਆ ਉੱਤੇ ਲਾਈਟ ਤੇ Godzilla ਪੈਂਤੀ ਦੇ। ਆ ਬਾਈ ਸਪਰੇਅ ਕਰਨ ਆਏ ਆ ਬਾਈ ਹੁਣੀ, ਤੇ ਇੱਧਰ ਆਪਣਾ ਸਪਰੇਅ
ਲਾ ਜਦੋਂ ਇੱਥੇ ਆ ਜਾਂਦਾ ਤੇਰਾ ਯਹੀ ਕੰਮ ਮਿਲਦਾ ਆ। ਚੂਨਾ ਜਰਦਾ ਵੀ ਲਾਈ ਜਾਂਦਾ ਆ ਵੀ ਦੇਖੀ ਚਲੋ।
ਵੇਖ ਕਿੰਨੇ
ਆ ਜਰਦਾ ਵੀ ਖਾਣਾ ਤਾਂ ਖਾ ਲੋ ਸਾਥੀ ਆ ਕੇ।
ਨਾ ਵੇ ਬਈ ਕਿੰਨੀਆਂ ਚੰਗੀਆਂ ਗੱਲਾਂ ਸਿਖਾਉਂਦਾ ਗਾ ਇੱਥੇ ਆ ਕੇ ਪੰਜਾਬ 'ਚ।
ਇਹ ਵੀ ਦੱਸਦੇ ਬਿਹਾਰ ਚੋਂ ਲਿਆਇਆ।
ਇਹ ਇਹ ਬਿਹਾਰ 'ਚ।
बिहार वाले जर्दे हैगा पत्ती वाले।
ਅੱਛਾ, ਤੇ ਹੈ ਤਾਂ ਜਰਦਾ ਹੀ ਹੈ, ਤੰਬਾਕੂ ਹੀ ਆ।
हाँ वो है, लेकिन बहुत अच्छा चीज है ये।
ਅੱਛਾ ਚੱਲ ਫਿਰ ਚੰਗੀ ਗੱਲ, ਇਹਦੇ ਨਾਲ ਹੀ ਹੁੰਦੀ ਆ ਸਪਰੇਅ ਹੈ?
स्प्रे नहीं, टाइम पास ਹੋ ਜਾਂਦਾ।
ਹਾਂ
ਇਹਦੇ ਚ ਕਿਹੜਾ ਖਰਚਾ ਹੈ?
ਹਾਂ,
दारू से कितना खर्चा है, गांजा से कितना खर्चा है। तो कोई ना ना अकेला यही ਖਾਂਦਾ।
ਦਾਰੂ ਦਾਰੂ ਨਹੀਂ ਦਾਰੂ ਨਹੀਂ ਪੀਂਦਾ?
ਜਦੋਂ काम करने लग ਜਾਂਦਾ मारा मोटा टाइम
ਅਰੇ ਇਹੀ ਖਾਣਾ।
ਪੀ ਲੈਂਦਾ ਜੇ ਮਿਲ ਜੇ ਤਾਂ।
पास के लिए।
ਨਹੀਂ ਸਰਦਾਰ, ਐਸਾ ਨਹੀਂ।
ਮੈਂ ਕਿਹਾ ਜੇ ਮਿਲ ਜੇ ਤਾਂ ਪੀ ਲੈਣਾ ਨਾ।
नहीं नहीं सरदार ना
ਹਾਂ,
ਹੂੰ, ਜਮਾਂ ਨਹੀਂ ਪੀਂਦਾ ਗਾ?
ਨਹੀਂ ਪੀ।
ਨਾ।
ਚੱਲ ਚੰਗੀ ਗੱਲ ਆਉਂਦਾ ਤੇ ਆ ਵੀ ਛੱਡ ਦੇ, ਇਹ ਵੀ ਮਾੜਾ ਹੀ ਹੈ।
ਉਹ ਕਦੋਂ ਕਦੋਂ ਲਾ ਲੈਂਦਾ।
ਇਹ ਬਿਹਾਰ ਵਾਲੇ ਨਹੀਂ ਛੱਡਦੇ, ਨਾਲ ਜਾਣਗੇ।
ਇੱਕ ਜਿਹੜੀ ਉਹ ਲਾਲ ਜੀ ਕੀ ਲਾਉਂਦੇ ਹੁੰਦੇ ਆ ਤੁਸੀਂ, ਉਹ ਉਹ ਵੀ ਲਾਉਂਦੇ ਆ ਤੁਸੀਂ?
ਨਾ ਨਾ,
ਤਮਾਕੂ ਨਹੀਂ ਛੱਡਦੇ,
ਹਾਂ
ਲਗਾਈ ਤਾਂ ਛੱਡ ਦੇਣਗੇ।
ਬਸ ਨਹੀਂ ਲਾਂਦਾ।
ਹੈ
ਨਹੀਂ।
ਆਏ ਆਏ ਸਾਰੇ ਸਾਰੇ ਪਾ ਦੀ ਆਏ, ਫੇਰ ਪਾਣੀ ਪੈਣੋਂ ਹਟ ਜੂਗਾ। ਨਾਲ ਨਾਲ ਰੱਖਣੀਆਂ ਵਾਟਰ ਦੇ ਨਾਲ ਨਾਲ। ਉਹਨੂੰ ਕਹਦੇ, ਉਹਨੂੰ ਕਹਿ ਦੀ ਬਾਈ ਨੂੰ, ਉਹ ਸਹੀ ਪਾਊਗਾ, ਤੈਨੂੰ ਨਹੀਂ ਪਾਉਣੀ ਆਉਂਦੀ ਗੀ। ਆਹ ਵੇਖ ਲਓ ਬਈ, ਪੰਗੇ ਲਈ ਜਾਂਦਾ, ਮਿਰਚ ਪੱਟ ਦੇ ਲੈ, ਬੂਟਾ ਪੱਟਦਾ, ਮਿਰਚਾਂ ਲੱਗਦੀਆਂ ਸੀਗੀਆਂ ਚੰਗੀਆਂ ਭਲੀਆਂ। ਇਹਨੇ ਕੋਈ ਸਿੱਧਾ ਕੰਮ ਨਹੀਂ ਕਰਨਾ, ਪੁੱਠੇ ਕੰਮ ਹੀ ਕਰਦਾ ਗਾ ਜਿੰਨੇ ਕਰਦਾ। ਇਹ ਆ ਸਾਡਾ ਹਰਿੰਦਰ। ਓਏ ਹੁਣ ਨਹੀਂ ਲੂਡੋ ਖੇਡਦਾ ਓਏ? ਹੈਂ, ਛੱਡਤੀ ਕਿਉਂ? ਛੱਡ ਕਰ ਦਿੱਤੀ? ਕਿੰਨੇ ਰੁਪਏ ਜਿੱਤ ਲਏ? ਪੰਜਾਹ ਰੁਪਏ। ਹਾਂ ਕੀ
ਉਹਨੇ ਕੁ ਜਿੱਤ ਲਈਦੇ, ਉਹਨੇ ਕੁ ਹਾਰ ਲਈਦੇ।
ਹੁਣ ਹੁਣ ਕਿੱਥੇ ਹੁੰਨਾ ਤੂੰ? ਹੁਣ ਤਾਂ ਮਿਲਦਾ ਹੀ ਨਹੀਂਗਾ ਤੂੰ ਮੈਨੂੰ। ਹੁਣ ਆਇਆ ਕਰੇਗਾ ਉੱਥੇ? ਉੱਥੇ ਘਰ ਕੋਲ ਖੇਡਿਆ ਕਰਾਂਗੇ। ਹੈਂ, ਉਧਰ ਵੇਖ ਕੇ ਹਰਿੰਦਰ ਕੇ ਪੱਠਿਆਂ 'ਚ ਕਦੇ ਨਹੀਂ ਬਈ ਪਾਣੀ ਪੈਂਦੇ, ਮਾੜਾ ਮੋਟਾ ਜੇ ਪੈਂਦਾ ਸੀ। ਇੱਕ ਉਹਦਾ ਦਿਹਾੜੀਆ ਲਾਇਆ ਵਾ ਸੀਗਾ, ਮੈਂ ਉਹਨੂੰ ਕਿਹਾ ਹੁੰਦਾ ਬਈ ਥੋੜ੍ਹੀ ਥੋੜ੍ਹੀ ਮਿੱਟੀ ਪਾ ਦੀ, ਬਸ ਉਹਦਾ ਕੰਮ ਹੋ ਜਾਣਾ ਲੋਟ ਹੁਣ। ਤੇ ਹੁਣ ਉਧਰ ਸਿਲੰਡਰ ਵਾਲਾ ਆਉਂਦਾ ਸੀਗਾ, ਇੱਕ ਸਿਲੰਡਰ ਭਰਾਉਣਾ ਬਾਈ, ਹੁਣ ਸਿਲੰਡਰ ਭਰਾ ਕੇ ਰੱਖ ਲਈਏ, ਮੁੜ ਕੇ ਕਈ ਵਾਰ ਮੁੱਕ ਮੁੱਕ ਜਾਂਦਾ ਹੁੰਦਾ। ਉਹ ਘਾਲ ਹੋਈਆਂ ਬਈ, ਵੈਸੇ ਤਾਂ ਦੋ ਹੈਗੇ ਆਪਣੇ ਕੋਲ ਸਿਲੰਡਰ, ਉਹ ਇੱਕ ਹੀ ਭਰ ਭਰਾ ਕੇ ਰੱਖੀਦਾ, ਇੰਨੀ ਲੋੜ ਹੀ ਨਹੀਂ ਪੈਂਦੀ ਗੀ ਬਈ, ਜ਼ਿਆਦਾ ਲੱਗਦਾ ਨਹੀਂ। ਨਹੀਂ ਤੋਂ ਪਹਿਲਾਂ ਕਾਪੀ ਚੱਕ ਲਗੇ। ਆ ਗਿਆ ਬਾਈ ਸਿਲੰਡਰਾਂ ਵਾਲਾ ਬਾਈ, ਭਰਾ ਲਗੇ ਪਹਿਲਾਂ।
लो कॉपी मोबाइल लो।
ਕਿ ਕਿੰਨੇ ਦਾ ਅੱਜ ਬਈ ਇਹ?
साढ़े आठ
ਸਾਢੇ ਅੱਠ ਸੌ ਸੱਤ ਹੋ ਗਿਆ ਨਾ, ਅੱਗੇ ਸਾਢੇ ਨੌ ਸੌ ਦਾ ਸੀ।
साढ़े आठ सौ शिवरात्रि से चली आ रहा है।
ਹੈਂ
साढ़े नौ सौ शिवरात्रि के पहले था।
ਬਈ ਨਹੀਂ ਆ ਓਏ ਭਰਾਉਣੇ, ਅਸੀਂ ਭਰਾਉਣੇ ਤਿੰਨਾਂ ਚਾਰਾਂ ਮਹੀਨਿਆਂ ਬਾਅਦ, ਸਾਨੂੰ ਲੋੜ ਹੀ ਨਹੀਂ ਪੈਂਦੀ ਜ਼ਿਆਦਾ।
अंकल पचास टूटे दे दूँ, पचास के टूटे दे दो।
ਉੱਤੇ ਹੈਗੇ ਪੰਜਾਹ ਕਿਤੇ।
ਕੱਲ੍ਹ ਦਿੱਤਾ ਤਾਂ ਸੀਗਾ ਤੈਨੂੰ ਪੰਜਾਹ ਤੱਕ।
देख लो मोबाइल चाहिए भाई।
ਆਹ ਲੈ, ਆਹ ਚੱਲ ਜੂਗਾ ਕਿ ਉਹੀ ਚਾਹੀਦਾ? ਲਓ ਬਾਈ ਜੀ, ਆਪਾਂ ਇੱਧਰ ਪ੍ਰਸ਼ਾਦ ਲਿਆਂਦਾ, ਅੱਜ ਮੰਗਲਵਾਰ ਆ, ਮਾਮੇ ਦੇ ਜਾਣਾ। ਇੱਧਰ ਵਧੀਆ ਹਰਿੰਦਰ ਨੇ ਕਰਵਾ ਲਿਆ ਸੈੱਟ, ਮਿੱਟੀ ਮੁੱਟੀ ਵੀ ਪਾ ਲਈ ਤੇ ਘਰ ਦੇ ਨਾਲ ਨਾਲ ਵੀ ਮਿੱਟੀ ਲਾਉਣੀ ਸੀ, ਉਹ ਵੀ ਲਾ ਲਈ ਇਹਨੇ। ਤੇ ਆਹ ਝੋਨੇ ਵਧੀਆ ਬਈ, ਆਹ ਬਾਈ ਰੂਪ ਕਾ ਝੋਨਾ, ਇਹ ਪਹਿਲਾਂ ਆ ਜਾਣਾ, ਇਹਦਾ ਬਸ ਵੀਹਾਂ ਕੁ ਦਿਨਾਂ ਨੂੰ ਆ ਜਾਊਗਾ ਲੱਗਦਾ, ਵੱਢਿਆ ਜਾਊਗਾ। ਤੇ ਆਹ ਤਾਂ ਹਜੇ ਛੱਬੀ ਝੋਨਾ ਇਹਦਾ ਆਪਣਾ, ਇਹ ਨਹੀਂ ਹਜੇ ਆਉਂਦਾ ਗਾ, ਇਹਦਾ ਟਾਈਮ ਲਾਊਗਾ ਹਜੇ। ਚਲੋ ਦੇਖਦੇ ਹਾਂ ਬਈ ਇੱਧਰ ਕੌਣ ਕੌਣ ਬੈਠਾ ਵੇਖੂਗੇ। ਮੰਮੀ ਹੁਣੇ ਬੈਠੇ ਸੀਗੇ ਲੱਗਦਾ ਇੱਧਰ ਬਈ।
ਲਓ ਬਾਈ, ਬਲੌਗਰ ਸਾਹਿਬ ਆਈ ਆ ਗਏ। ਬਲੌਗਰ ਸਾਹਿਬ, ਬਲੌਗਰ ਸਾਹਿਬ ਕਿਵੇਂ ਆ? ਆਈ ਆ ਬਾਈ, ਹੋਰ ਠੀਕ ਠਾਕ ਆ?
ਜਮਾ।
ਹੋਰ ਕੀ ਬਣਦਾ?
ਬਲੌਗ ਤੇ ਬਲੌਗ ਸਭ ਬਲੌਗ ਆਉਣਗੇ।
ਦੋਵੇਂ ਪਾਸੇ ਵਲੌਗ ਹੀ ਵਲੌਗ ਹੋਏ ਪਏ ਆ।
ਹੋਰ ਹੋਰ ਸੁਣਾ।
ਲਓ ਬਈ, ਆ ਬਰਾੜਦੀਪ ਬਾਈ ਆਇਆ, ਬਾਈ ਦਾ ਚੈਨਲ ਤੇ ਵਿਹਲਾ ਹੀ ਆ ਵੈਸੇ ਹੁਣ ਤਾਂ। ਇਹ ਨਿਊ ਹਾਲੈਂਡ ਵਿਖਾਉਂਦਾ ਮੁੰਡਾ, ਨਿਊ ਹਾਲੈਂਡ।
ਜਮਾਂ ਐ ਨਾ ਇੱਕ ਨੰਬਰ ਵੇਲੇ।
ਅੱਜ ਅੱਜ ਕਿੱਧਰ ਫਿਰਦਾ ਹੈ?
ਅੱਜ ਤੇਰੇ ਕੋਲ ਆਇਆ ਮੈਂ ਸਪੈਸ਼ਲ। ਮੈਂ ਕਿਹਾ ਛੁੱਟੀ ਕਰਕੇ ਪਹਿਲਾਂ ਅੱਜ ਨਾ ਯਾਰ ਆਪਦੇ ਯਾਰ ਦੋਸਤ ਛੁੱਟੀ।
ਅੱਜ ਗਿਆ ਨਹੀਂ ਉੱਧਰ ਫਿਰ ਜਾਂਸੇ ਹੈਂ?
ਡੈਡੀ ਨੂੰ ਦਵਾਈ ਦਵਾ ਕੇ ਲਿਆਇਆ ਹਲਵਾਰਿਆਂ ਯਾਰ।
ਕਿਉਂ, ਕੀ ਹੋ ਗਿਆ?
ਗੋਡਿਆਂ ਦੀ।
ਕਾ ਗੋਡਿਆਂ ਨੂੰ ਕੀ ਹੋਇਆ? ਗੋਡੇ ਉਹ ਦੁਖਦੇ ਆ?
ਨਹੀਂ ਨਹੀਂ, ਉਹ ਚੱਪਲੀਆਂ ਕੱਲ ਬਾਹਰ ਆ ਕੇ ਸੁੱਕਣੀਆਂ ਪਾਤੀਆਂ ਨਾ, ਉਹ ਅੱਜ ਨਾ ਸੈੱਟ ਕਰਾ ਕੇ ਲਿਆਂਦੀਆਂ, ਗਲਤ ਪੈ ਗਈਆਂ।
ਨਹੀਂ, ਸੈੱਟ ਆ ਹੁਣ?
ਹਾਂ, ਦਵਾਈ ਦਵਾ ਲਿਆਂਦੀ।
ਠੀਕ, ਹੋਰ ਠੀਕ ਆ? ਹਾਂਜੀ ਬਾਈ, ਆਪਾਂ ਹੁਣ ਧਾਰਾਂ ਧੁਰਾਂ ਚੋ ਕੇ ਹੁਣ ਹੋ ਗਏ ਵਿਹਲੇ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ, ਕੋਈ ਕੰਮ ਜਿਹਾ ਸੀਗਾ ਬਾਈ ਤੇ ਤਾਂ ਕਰਕੇ ਲੇਟ ਹੋ ਗਏ। ਤੇ ਹੁਣ ਬਸ ਪਸ਼ੂ ਪਸ਼ੂ ਪਾਸੇ ਬੰਨ੍ਹ ਕੇ ਬਸ ਦੁੱਧ ਪਾ ਕੇ ਆਉਣਾ। ਦੁੱਧ ਪਾ, ਅੱਜ ਹੈਗਾ ਮੰਗਲਵਾਰ ਬਾਈ, ਤੇ ਅੱਜ ਪਹਿਲਾਂ ਜਾਣਾ ਅੰਮਾ ਮਾਈ ਦੇ, ਹੁਣ ਨਾਲ ਹੀ ਦੁੱਧ ਲੈ ਜਾਣਾ ਤੇ ਟਾਈਮ ਨਾਲ ਬਸ ਦੁੱਧ ਪਾ ਕੇ ਮੁੜਨਾ। ਅੱਜ ਪੰਜ ਕੁ ਵਜੇ ਮੈਚ ਵੀ ਚੱਲਣਾ ਸੀਗਾ ਬਈ ਇੰਡੀਆ ਤੇ ਇੰਗਲੈਂਡ ਦਾ, ਉਹ ਵੀ ਵੇਖਣਾ ਆ ਕੇ। ਬੁਆ ਕਾਫੀ ਦਿਨਾਂ ਬਾਅਦ ਬਈ ਹੁਣ ਤਾਂ ਵੇਖਣਾ ਗਾ ਮੈਚ, ਤੇ ਹੁਣ ਤਾਂ ਵਰਲਡ ਕੱਪ ਤੋਂ ਮਗਰੋਂ ਤਾਂ ਕੋਈ ਮੈਚ ਵੇਖਿਆ ਹੀ ਨਹੀਂ ਗਾ ਬਈ, ਅੱਜ ਵੇਖਣਾ ਗਾ ਤੇ ਅੱਜ ਚੱਲੂਗਾ। ਚਲੋ ਬਈ, ਪਹਿਲਾਂ ਹੁਣ ਦੁੱਧ ਪੈ ਜੇ, ਨਾਲੇ ਅੰਮਾ ਮਾਈ ਦੇ ਜਾਏ ਆਈਏ। ਆਹ ਸ਼ਿਕਾਰੀ ਬਈ ਆਪਣਾ ਅੰਮਾ ਮਾਈ ਦੀ ਜਗ੍ਹਾ ਤੇ ਰਹਿੰਦਾ। ਜਦੋਂ ਮੈਂ ਆਇਆ ਨਾ ਬਈ, ਉਦੋਂ ਇਹਨੂੰ ਵਿਚਾਰੀ ਨੂੰ ਪਤਾ ਨਹੀਂ ਕਦੋਂ ਪਤਾ ਲੱਗਦਾ। ਪਹਿਲਾਂ ਇਹ ਮੇਰੇ ਮੇਰੇ ਸਾਹਮਣੇ, ਮੇਰੇ ਤੋਂ ਪਹਿਲਾਂ ਆਈ ਇੱਥੇ ਖੜੀ ਹੁੰਦੀ ਆ। ਜੇ ਸੁਬਾਹ ਆਉਣਾ ਹੁੰਦਾ ਨਾ ਉਦੋਂ ਉਦੋਂ ਥੋੜ੍ਹਾ ਜਿਹਾ ਕਿਤੇ ਪਾਸੇ ਆਸੇ ਹੋਵੇ, ਬਸ ਉਹਨਾਂ ਨੇ ਭੱਜ ਜਾਣਾ ਮੇਰੇ ਨੂੰ, ਕਿਉਂਕਿ ਇੱਥੇ ਬਈ ਆਪਾਂ ਦੇਗ ਪਾ ਦਈਦੀ ਆ, ਇੱਥੇ ਹੁੰਦੀ ਆ ਦੇਗ, ਥੋੜ੍ਹੀ ਥੋੜ੍ਹੀ ਦੇਗ ਪਾ ਦਈਦੀ ਆ ਤੇ ਇਹਨਾਂ ਨਾਲ ਇਹ ਖੁਸ਼ ਹੋ ਜਾਂਦੀ ਆ ਬਈ ਆ ਕੇ। ਲਓ ਬਾਈ ਜੀ, ਆਪਾਂ ਆ ਗਏ ਅੰਮਾ ਮਾਈ ਦੀ ਜਗ੍ਹਾ ਤੇ, ਤੇ ਹੁਣ ਆਪਾਂ ਪਹਿਲਾਂ ਟੇਕਦੇ ਹਾਂ ਮੱਥਾ ਬਈ ਜਾ ਕੇ। ਤੇ ਇੱਥੇ ਬਾਈ ਹੁਣੀ ਆਏ ਵੇ ਆ, ਆਏ ਵੇ ਆ ਸਾਰੇ ਜਾਣੇ।
ਉਹ ਕੌਣ ਆ ਗਿਆ?
ਚਾਚੂ ਆ ਗਿਆ ਨਾ। ਮੈਂ ਕਿਹਾ ਮੈਂ ਜਾਣਾ, ਵਰਦਾਨ ਤਾਂ ਗਿਆ ਵਾ। ਮੈਂ ਕਿਹਾ ਹੈਂ, ਮੈਂ ਨਹੀਂ ਆਉਣਾ ਸੀਗਾ ਮੱਥਾ ਟੇਕਣ, ਤੂੰ ਕੱਲਾ ਕੱਲਾ ਆ ਗਿਆ, ਮੈਨੂੰ ਛੱਡ ਆਇਆ ਸੀ। ਹੈਂ ਬਾਈ ਜੀ, ਆਪਾਂ ਆ ਗਏ ਅੰਮਾ ਮਾਈ ਦਾ ਦੁੱਧ ਦੁੱਧ ਪਾਇਆ ਦਾ, ਤੇ ਹੁਣ ਉਹ ਸੁੱਖਾ ਲਿਆਂਦਾ ਸੁੱਖੇ ਨੇ ਟਰੈਕਟਰ ਬਾਈ, ਤੇ ਉਹ ਵੇਖ ਕੇ ਆਉਂਦੇ ਆ। ਟਾਇਰ ਟੂਰ ਪਵਾ ਲੈਂਦੇ, ਬਹੁਤ ਸੋਹਣਾ ਬਣਾ ਲੈਂਦਾ ਬਾਈ ਟਰੈਕਟਰ ਉਹਨੇ। ਚੱਲ ਵੇਖ ਕੇ ਉਹਨੇ ਨਾਲੇ ਵਲੌਗ ਬਣਾਉਂਦੇ ਆ ਬਾਈ ਹੁਣ ਜਾ ਕੇ ਉਹਦਾ। ਉਧਰ ਮੰਮੀ ਤੇ ਸੀਪਾ ਬਾਈ ਸੈਰ ਕਰਨ ਤੇ ਫਿਰਦੇ ਆ, ਉਧਰ ਸੈਰ ਕਰਨ ਗਏ ਵੇ ਆ, ਉਹ ਵਿਖਾਉਂਦੇ ਆ ਬਾਈ ਤੁਹਾਨੂੰ। ਆ ਬੇਬੇ, ਕਿਵੇਂ ਆ? ਠੀਕ ਆ? ਵਧੀਆ ਵਧੀਆ। ਉਹ ਬੈਠਾ ਬਾਈ ਸੁੱਖਾ, ਰੋਟੀਆਂ ਦੇ ਦਾਲੇ ਹੋਇਆ ਬੈਠਾ ਗਾ।
ਸੁੱਖੇ ਆ ਸੁੱਖੇ। ਲੋ ਬਾਈ ਜੀ, ਆ ਸੁੱਖੇ ਨੇ ਬਣਾ ਲਿਆ ਦਾ ਟਰੈਕਟਰ ਵਧੀਆ, ਤੇ ਆਹ ਲਿਖਾ ਦਾ Godzilla ਪੰਤਾਲੀ, ਤੇ ਇਧਰ ਬੰਪਰ ਤੇ ਟੇਪ ਟੂਪ ਲਵਾ ਲਈ ਬਾਈ, ਆਹ ਟਾਇਰ ਪਵਾ ਲਿਆਂਦੇ ਤੇ ਰੈਮ ਵੀ ਨਵੇਂ ਪਵਾ ਤੇ ਬਾਈ।
ਐਵੇਂ ਟਰੈਕਟਰ ਟਰੂਟਰਾਂ ਦੇਖ ਕੇ ਕੁੜੀ ਟਰੈਕਟਰ ਦੇ ਬਣਾ ਰਹੇ
ਹਾਂ
ਰਾਉਂਡ ਜਾ ਰਿਹਾ ਪੰਜਵਾਂ ਪੈ
ਸੁੱਖੇ, ਹੁਣ ਲਾਈਟਾਂ ਜਗਾ ਰਹੀਆਂ ਸਾਰੀਆਂ ਓਏ, ਸਾਰੀਆਂ ਲਾਈਟਾਂ ਜਗਾ ਵੇਖ ਹੁਣ ਤਾਰੇ ਤੂਰੇ ਵਾਲੀ ਸਾਰੀ ਜਗਾ ਦੇ।
ਟਰੈਕਟਰ ਆਇਆ ਕਿ ਆਇਆ ਆਇਆ ਹੀ ਆਏ ਟਾਇਰ ਟਾਇਰ ਕਿੰਨੇ ਦੇ ਪੈ ਗਏ ਨੇ?
ਆ ਵਾਲੀ
ਇਹ ਪੈ ਗਿਆ ਪੌਣੇ।
ਆ ਤਾਰ
ਪਿਛਲੇ ਪੌਣੇ ਬਣੋ, ਪਿਛਲੇ ਛੋਟੇ ਲੱਗਦੇ, ਮੂਹਰਲੇ ਵੱਡੇ ਨੂੰ।
ਨਹੀਂ, ਆਏ ਆਏ ਸੋਹਣਾ ਲੱਗਦਾ ਟਰੈਕਟਰ, ਆਏ ਮੂਹਰੋਂ ਉੱਚਾ ਜਿਹਾ ਸੋਹਣਾ ਲੱਗਦਾ ਗਾ।
ਇਹਨਾਂ ਦੋਵਾਂ ਚ ਕਿਹੜੀ ਆ, ਨੀਲੀ ਤੇ ਲਾਲ?
ਕੋ ਕੋਈ ਜਗਾ ਦੇ, ਸਾਰੀਆਂ ਜਗਾ ਦੇ ਕਹਿਣਾ।
ਆ ਤਾਂ ਸੋਹਣੀ
ਬਸ ਬਸ, ਉਹ ਨਾ ਜਗਾ ਮੂਹਰਲੀਆਂ, ਉਹ ਨਹੀਂ ਜਗਾਉਣ ਦੀ ਲੋੜ, ਬਸ
ਬਾਹਰ ਬਾਹਰ ਲੈ ਰਹੀ
ਬਸ। ਹਾਂ, ਬਾਹਰ ਲੜ ਜਗਾ ਦੇ ਮੂਹਰੋਂ ਸੋਹਣਾ।
ਤਾਂ ਨਹੀਂ ਰਹੀ
ਤਾਂ ਵਾਲੀ ਤਾਂ ਸਾਲੀ ਲਾਈ ਨਹੀਂ, ਵਿਖਾ ਮੈਨੂੰ।
ਲੱਗੀ ਆ। ਇਹਨੂੰ ਕਰੇ ਗੋਲ ਕਰ ਸਿੱਟਣਾ ਪਾਵੇ ਸਿੱਟੀ ਆਉਂਦਾ ਜੇ ਪੈਰ ਤੇ ਦੱਬੀ ਹੋਵੇ।
ਨਹੀਂ ਸੋਹਣਾ ਲੱਗਦਾ। ਬਾਹਰ ਲਾਈਟ ਕਿੱਥੇ ਆ? ਮੈਨੂੰ ਤਾਂ ਦੀਂਦੀ ਨਹੀਂ ਕਿਤੇ।
ਬਸ ਚੱਲ ਪਏ, ਚੱਲ ਪਏ।
ਆ ਨਹੀਂ ਜਗੀ ਆ ਵਾਲੀ।
ਕਿੰਨੇ ਕਿੰਨੇ ਸਾਲਾਂ ਦਾ ਹੋ ਗਿਆ ਸੁੱਖਾ ਬਈ?
ਇਹ ਮੂੰਹ ਦੀ ਤਾਂ ਖਿੱਚ ਸਾਰਾ ਮੂੰਹ ਦੀ।
ਹੁਣ ਸੀ
ਕਿੰਨੇ ਸਾਲ ਦਾ ਸੁੱਖਾ ਤੂੰ?
ਮੈਂ ਅਗਲੇ ਸਾਲ।
ਲੋ ਬਾਈ ਜੀ, ਆਪਾਂ ਨੂੰ ਲੱਗੀ ਸੀਗੀ ਭੁੱਖ, ਆਪਾਂ ਗੋਲ ਗੱਪੇ ਖਾਣ ਆ ਗਏ। ਉਧਰ ਜੋਤੀ ਬਾਈ ਵੀ ਖੜਾ ਹੈਗਾ, ਉਹ ਵੀ ਗੋਲ ਗੱਪੇ ਖਾਣ ਆਇਆ ਵਾ। ਲੋ ਬਾਈ, ਕਿਊਟ ਬੇਬੀ ਵੀ ਆ ਗਿਆ ਇੱਧਰ, ਮੈਚ ਚੱਲੀ ਜਾਂਦਾ। ਮੈਂ ਕਹਿੰਦਾ ਮੈਂ ਮੈਚ ਵੇਖਣਾ ਗਾ। ਤੇ ਵਰਦਾਨ, ਮੈਚ ਵੇਖਣਾ ਹੈ? ਹਾਂ, ਆ ਕਿਊਟ ਬੇਬੀ ਵੱਡਾ ਬੈਠਾ, ਉਹ ਜਾ ਬੈਠੀ। ਕਿਊਟ ਬੇਬੀ ਵਰਦਾਨ, ਉਹ ਕੀ ਚੱਲਦਾ? ਕੀ ਕਹਿੰਦਾ ਇਹ? ਮੈਨੂੰ ਲੱਗਦਾ ਗੁੱਲੀ ਡੰਡਾ ਕਹੀ।
ਦਾਦੀ ਫੋਨ ਲੈਣਾ?
This conversation ਨਹੀਂ, ਐ ਨਹੀਂ ਗੇਮ ਮੇਰੇ ਕੋਲ ਕਰੈਕਟ ਵਾਲੀ ਆ।
ਤੇਰੇ ਫੋਨ 'ਚ ਗੇਮਾਂ ਹੈਗੀਆਂ ਬਈ? ਹੈਗੀਆਂ। ਲੈ ਲੈ ਪਾਣੀ ਲੈ ਨਾਲੇ ਮੰਮੀ।
ਬਸ ਮੈਚ ਹੁਣ ਮੁੱਕ ਗਿਆ, ਆਪਾਂ ਤਾਂ ਮੈਕਸਵੈਲ ਦੀ ਵਾਰੀ ਵੇਖਣੀ ਹੁੰਦੀ ਹੈ ਬਈ, ਉਹ ਹੋ ਗਿਆ ਆਊਟ ਤੇ ਆਪਾਂ ਕਰਤਾ ਟੀਵੀ ਬੰਦ ਤੇ ਬਸ ਬਈ ਹੁਣ ਸੌਣ ਲੱਗੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਧੰਨਵਾਦ।